ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਇਹਦੇ ਵਿੱਚ ਤਾਂ ਨਾਲ ਹੀ ਮੈਂ ਤੁਹਾਨੂੰ ਦੱਸੂੰਗੀ ਕਿ ਅਲਸੀ ਦੀਆਂ ਪਿੰਨੀਆਂ ਖਾਣ ਦੇ ਕੀ ਫਾਇਦੇ ਹੁੰਦੇ ਨੇ। ਸਭ ਤੋਂ ਪਹਿਲਾਂ ਜੀ ਸਿਆਲ ਸ਼ੁਰੂ ਹੋ ਗਿਆ ਹੈ, ਨਵੰਬਰ ਦਾ ਮਹੀਨਾ ਚੱਲ ਰਿਹਾ ਹੈ। ਅੱਜ ਮੈਂ ਗਈ ਸੀਗੀ ਆਪਣੇ ਪਿੰਡ ਤਾਂ ਮੰਮੀ ਕਹਿੰਦੇ ਮੈਂ ਅੱਜ ਬਣਾਉਣੀ ਅਲਸੀ ਦੀਆਂ ਪਿੰਨੀਆਂ, ਚੱਲ ਫਟਾਫਟ ਮੇਰੀ ਮਦਦ ਕਰ। ਫਿਰ ਅਸੀਂ ਕੀ ਕੀਤਾ, ਪਹਿਲਾਂ ਤਾਂ ਅਸੀਂ ਕਿਲੋ ਅਲਸੀ ਨੂੰ ਚੰਗੀ ਤਰ੍ਹਾਂ ਚੁੱਲ੍ਹੇ ਤੇ ਭੁੰਨਿਆ। ਉਸ ਤੋਂ ਬਾਅਦ ਅਸੀਂ ਉਹਨੂੰ ਪੀਹ ਲਿਆ ਆਪਣੀ ਮਿਕਸੀ ਦੇ ਵਿੱਚ। 1 ਕਿਲੋ ਅਲਸੀ ਸੀਗੀ ਤੇ ਇੱਥੇ ਅਸੀਂ ਅੱਧਾ ਕਿਲੋ ਲਿਆ ਹੈ ਕਣਕ ਦਾ ਆਟਾ। ਤੁਸੀਂ ਇੱਥੇ ਭੁੱਜੇ ਛੋਲਿਆਂ ਦਾ ਬੇਸਣ ਬਣਾ ਕੇ ਵੀ ਲੈ ਸਕਦੇ ਹੋ ਜਾਂ ਕਰਿਆਟੀ ਵੀ ਲੈ ਸਕਦੇ ਹੋ। ਹਰੇਕ ਦੀ ਜੀਭ ਦਾ ਆਪਣਾ ਆਪਣਾ ਸਵਾਦ ਹੁੰਦਾ ਹੈ। ਅਸੀਂ ਇੱਥੇ ਆਟਾ ਪਾ ਕੇ ਹੀ ਬਣਾਉਂਦੇ ਹਾਂ ਜ਼ਿਆਦਾਤਰ। ਸੋ ਅਸੀਂ ਆਟੇ ਨੂੰ ਅੱਧਾ ਕਿਲੋ ਘੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਸਮੱਗਰੀ ਯੂਜ਼ ਕੀਤੀ ਹੈ, ਇਹਦੇ ਵਿੱਚ ਮੈਂ ਪਾਏ ਹਨ ਚਾਰੇ ਮਗਜ, ਬਦਾਮ, ਅਖਰੋਟ, ਪੰਪਕਿਨ ਸੀਡ, ਜੋ ਜੋ ਵੀ ਅਸੀਂ ਪਾਣੇ ਹਾਂ, ਮਤਲਬ ਕਿ ਡਰਾਈ ਫਰੂਟਸ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਰੋਸਟ ਕਰਕੇ ਉਹਨਾਂ ਦਾ ਇੱਕ ਪਾਊਡਰ ਬਣਾ ਲਿਆ ਸੀਗਾ। ਤਾਂ ਇਹ ਉਹ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿਹੜੀ ਕਿ ਅਸੀਂ ਸਪੈਸ਼ਲੀ ਪਿੰਨੀਆਂ ਦੇ ਵਿੱਚ ਐਡ ਕਰਨੀ ਹੈ, ਉਹ ਹੈ ਗੂੰਦ। ਗੂੰਦ ਤੁਸੀਂ ਸੁਣੀ ਹੋਵੇਗੀ, ਪਰ ਇਹ ਸਧਾਰਨ ਗੂੰਦ ਨਹੀਂ ਹੈਗੀ, ਇਹ ਹੈਗੀ ਹੈ ਜੀ ਸੇਮੀਆਂ ਗੂੰਦ। ਸੇਮੀਆਂ ਗੂੰਦ ਦੇ ਨਾਲ ਕੀ ਹੁੰਦਾ ਹੈ, ਇਹਦੇ ਨਾਲ ਜਿਹੜੀਆਂ ਸਿਆਲਾਂ ਨੂੰ ਸਾਡੀ ਪਿੱਠ ਦੁਖਣ ਲੱਗ ਪੈਂਦੀ ਆ ਜਾਂ ਉੱਦਾਂ ਦਰਦਾਂ ਹੁੰਦੀਆਂ, ਉਹਦੇ ਤੋਂ ਬਹੁਤ ਜਲਦੀ ਆਰਾਮ ਆਉਂਦਾ ਹੈ। ਸੋ ਇਸ ਚੀਜ਼ ਨੂੰ ਤਾਂ ਤੁਸੀਂ ਐਡ ਕਰਨਾ ਹੀ ਹੈ ਆਪਣੀਆਂ ਪਿੰਨੀਆਂ ਦੇ ਵਿੱਚ। ਉਸ ਤੋਂ ਬਾਅਦ ਇੱਥੇ ਅਸੀਂ ਲਿਆ ਸੀਗਾ 1 ਕਿਲੋ ਗੁੜ। ਇਹ ਤੁਸੀਂ ਆਪਣੇ ਟੇਸਟ ਅਨੁਸਾਰ ਲੈ ਸਕਦੇ ਹੋ, ਮਿੱਠਾ ਵੱਧ ਘੱਟ ਵੀ ਕਰ ਸਕਦੇ ਹੋ। ਸੋ 1 ਕਿਲੋ ਗੁੜ ਨੂੰ ਅਸੀਂ ਇੱਥੇ ਅੱਧਾ ਕੁ ਕਿਲੋ ਘਿਓ ਦੇ ਵਿੱਚ ਚੰਗੀ ਤਰ੍ਹਾਂ ਬਰੀਕ ਬਰੀਕ ਕੁੱਟ ਕੇ ਪਾ ਦੇਣਾ ਹੈ। ਪਾ ਕੇ ਉਸ ਤੋਂ ਬਾਅਦ ਜਦੋਂ ਤੁਸੀਂ ਗੁੜ ਨੂੰ ਅੱਗ ਦੇ ਉੱਪਰ ਰੱਖਣਾ ਹੈ ਗਰਮ ਕਰਨੇ ਦੇ ਲਈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਦੇਣਾ ਹੈ ਤਾਂ ਕਿ ਗੁੜ ਸਾਡਾ ਥੱਲੇ ਨਾ ਲੱਗੇ। ਇਹ ਵੀ ਇੱਕ ਕਹਿੰਦੇ ਹੁੰਦੇ ਟੋਟਕਾ ਹੈ ਜਿਹੜਾ ਕਿਸੇ ਕਿਸੇ ਨੂੰ ਪਤਾ ਹੁੰਦਾ ਹੈ। ਸੋ ਮੈਂ ਤੁਹਾਨੂੰ ਦੱਸ ਦਿੱਤਾ, ਤੁਸੀਂ ਜਦੋਂ ਵੀ ਬਣਾਓਗੇ ਇਸ ਟੋਟਕੇ ਨੂੰ ਜ਼ਰੂਰ ਵਰਤਿਓ। ਲਓ ਜੀ, ਬਸ ਅੱਗ ਨੂੰ ਅਸੀਂ ਬਿਲਕੁਲ ਹੌਲੀ ਰੱਖਣਾ ਹੈ। ਹੌਲੀ ਅੱਗ ਦੇ ਉੱਪਰ ਜੋ ਵੀ ਅਸੀਂ ਆਟਾ ਭੁੰਨਣਾ, ਅਲਸੀ ਭੁੰਨਣੀ, ਆਪਣਾ ਗੁੜ ਭੁੰਨਣਾ, ਹੌਲੀ ਅੱਗ ਦੇ ਉੱਪਰ ਭੁੰਨਣਾ। ਇਹਦੇ ਨਾਲ ਕੀ ਹੁੰਦਾ ਕਿ ਖਾਣੇ ਦਾ ਸਵਾਦ ਵੀ ਵੱਧ ਜਾਂਦਾ ਹੈ ਤੇ ਕੋਈ ਵੀ ਚੀਜ਼ ਥੱਲੇ ਨਹੀਂ ਲੱਗਦੀ। ਫਟਾਫਟ ਇੱਥੇ ਅਸੀਂ ਗੁੜ ਨੂੰ ਰਲਾ ਲਏ ਸੀਗੇ। ਗੁੜ ਬਹੁਤ ਹੀ ਸੋਹਣਾ ਲੱਗ ਰਿਹਾ ਹੈ ਦੇਖਣ ਵਿੱਚ ਤੇ ਅਲਸੀ ਆਪਣਾ ਵੀ ਘੇ ਛੱਡ ਦਿੰਦੀ ਹੈ। ਸੋ 1 ਕਿਲੋ ਅਲਸੀ ਦੇ ਵਿੱਚ ਅਸੀਂ 1 ਕਿਲੋ ਹੀ ਦੇਸੀ ਘੇ ਦਾ ਇਸਤੇਮਾਲ ਕੀਤਾ ਹੈ। ਜ਼ਿਆਦਾ ਕਰਨ ਦੀ ਲੋੜ ਨਹੀਂ ਹੈ, ਬਾਕੀ ਤੁਹਾਡੀ ਇੱਛਾ ਹੁੰਦੀ ਹੈ। ਅਲਸੀ ਸਾਡੀ ਸਿਹਤ ਦੇ ਲਈ, ਸਾਡੇ ਵਾਲਾਂ ਦੇ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਅੱਗੇ ਪਿਛਲੇ ਜ਼ਮਾਨੇ ਵਿੱਚ ਔਰਤਾਂ, ਰਾਜਿਆਂ ਦੀਆਂ ਜੋ ਰਾਣੀਆਂ ਹੁੰਦੀਆਂ ਸੀ, ਉਹ ਅਲਸੀ ਨੂੰ ਭਿਉਂ ਕੇ ਰੱਖ ਦਿੰਦੀਆਂ ਹੁੰਦੀਆਂ ਸੀ ਤੇ ਉਹਦੇ ਨਾਲ ਫਿਰ ਉਹਦੇ ਅਲਸੀ ਦੇ ਪਾਣੀ ਨਾਲ ਉਹਨੂੰ ਉਬਾਲ ਕੇ ਆਪਣਾ ਸਿਰ ਵਾਸ਼ ਕਰਦੀਆਂ ਹੁੰਦੀਆਂ ਸੀ ਤੇ ਖਾਣੇ ਵਿੱਚ ਵੀ ਅਲਸੀ ਜ਼ਰੂਰ ਐਡ ਕਰਦੀਆਂ ਹੁੰਦੀਆਂ ਸੀ। ਸਾਡੀ ਸਕਿਨ ਲਈ, ਹੇਅਰ ਗਰੋਥ ਲਈ ਬਹੁਤ ਵਧੀਆ ਹੁੰਦੀ ਹੈ।
ਇੱਥੇ ਅਸੀਂ ਕੀ ਕੀਤਾ ਹੈ, ਅਲਸੀ ਦੇ ਵਿੱਚ ਆਪਣੇ ਡਰਾਈ ਫਰੂਟਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ, ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਗੁੜ ਐਡ ਕਰਨਾ ਹੈ ਤਾਂ ਫਿਰ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ। ਕਈ ਵਾਰ ਡਰਾਈ ਫਰੂਟਸ ਇੱਕ ਥਾਂ ਤੇ ਇਕੱਠੇ ਰਹਿ ਜਾਂਦੇ ਹਨ। ਸੋ ਅਸੀਂ ਸਾਰੇ ਮਿਕਸਚਰ ਨੂੰ ਪਹਿਲਾਂ ਹੀ ਐਡ ਕਰ ਦਿੱਤਾ ਹੈ। ਹੁਣ ਅਸੀਂ ਜਿਹੜਾ ਕਣਕ ਦਾ ਆਟਾ ਆਪਾਂ ਘੀ ਦੇ ਵਿੱਚ ਭੁੰਨਿਆ ਹੈ, ਉਹਨੂੰ ਵੀ ਅਸੀਂ ਚੰਗੀ ਤਰ੍ਹਾਂ ਇਸ ਮਿਕਸਚਰ ਦੇ ਵਿੱਚ ਮਿਲਾ ਦੇਵਾਂਗੇ। ਇੱਧਰ ਸਾਡੇ ਗੁੜ ਦੀ ਵੀ ਪੱਤ ਆ ਗਈ ਆ ਤੇ ਗੁੜ ਚੁੱਲ੍ਹੇ ਦੇ ਉੱਪਰ ਅਸੀਂ ਹੌਲੀ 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 ਪਾਪਾ ਨੇ ਸਾਰਾ ਪਕਾ ਦਿੱਤਾ ਸੀਗਾ। ਇਹਦੇ ਵਿੱਚ ਜਦੋਂ ਝੱਗ ਬਣਨ ਲੱਗ ਪਵੇ, ਦੇਖੋ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਤੇ ਸਾਰਾ ਦੇਸੀ ਘੀ ਗੁੜ ਤੋਂ ਅਲੱਗ ਹੋ ਗਿਆ ਹੈ। ਗੁੜ ਨੂੰ ਲਗਾਤਾਰ ਚਲਾਉਂਦੇ ਰਹਿਣਾ ਜ਼ਰੂਰੀ ਹੈ। ਹੁਣ ਅਸੀਂ ਇਹਦੀ ਚੈੱਕ ਕਰਾਂਗੇ ਕਿ ਸਾਨੂੰ ਕਿਸ ਤਰ੍ਹਾਂ ਗੁੜ ਲੈਣਾ ਚਾਹੀਦਾ ਹੈ। ਜਦੋਂ ਤੁਸੀਂ ਖੁਰਚਣਾ ਉੱਪਰ ਚੱਕਦੇ ਆ ਨਾ, ਗੁੜ ਆਪਣੇ ਆਪ ਨੀਚੇ ਡਿੱਗਣ ਲੱਗ ਜਾਵੇ, ਇਸ ਤਰ੍ਹਾਂ ਝੱਗ ਆਈ ਤੇ ਉਸ ਵੇਲੇ ਇਸ ਨੂੰ ਸਾਰੇ ਮਿਕਸਚਰ ਵਿੱਚ ਅਸੀਂ ਐਡ ਕਰ ਦੇਣਾ। ਹੁਣ ਅਸੀਂ ਫਟਾਫਟ ਇਸ ਮਿਕਸਚਰ ਨੂੰ ਮਿਕਸ ਕਰ ਲੈਣਾ, ਗੁੜ ਨੂੰ ਇੱਕ ਥਾਂ ਇਕੱਠਾ ਨਹੀਂ ਹੋਣ ਦੇਣਾ। ਵੈਸੇ ਤਾਂ ਇਹ ਇੰਨਾ ਗਰਮ ਹੁੰਦਾ ਹੈ, ਐਡੀ ਜਲਦੀ ਇਹ ਇਕੱਠਾ ਵੀ ਨਹੀਂ ਹੁੰਦਾ। ਸੋ ਪਿੰਨੀਆਂ ਦੇ ਵਿੱਚ ਖੋਆ ਪਾਣਾ ਜਾਂ ਨਹੀਂ ਪਾਣਾ ਬਿਲਕੁਲ ਆਪਸ਼ਨਲ ਹੁੰਦਾ ਹੈ, ਪਰ ਅਸੀਂ ਜ਼ਿਆਦਾਤਰ ਖੋਏ ਵਾਲੀਆਂ ਹੀ ਬਣਾਈ ਦੀਆਂ ਹੁੰਦੀਆਂ ਨੇ। ਸੋ ਅਸੀਂ ਇੱਥੇ ਵਿੱਚ ਖੋਆ ਵੀ ਐਡ ਕਰਾਂਗੇ। ਤੇ ਖੋਆ ਤੁਸੀਂ ਕਿੰਨਾ ਐਡ ਕਰਨਾ ਹੈ, ਜ਼ਿਆਦਾ ਖੋਆ ਐਡ ਕਰਨ ਦੀ ਲੋੜ ਨਹੀਂ, ਬਸ ਇਹ ਚੰਗੀ ਤਰ੍ਹਾਂ ਬਾਈਂਡ ਹੋ ਜਾਣ। ਸੋ 1 ਕਿਲੋ ਜੇ ਅਲਸੀ ਹੈ ਤਾਂ ਤੁਸੀਂ ਉਹਦੇ ਵਿੱਚ ਅੱਧਾ ਕਿਲੋ ਜਾਂ ਉਸ ਤੋਂ ਥੋੜ੍ਹਾ ਜਿਹਾ ਘੱਟ ਪਾਈਆ ਵੀ ਖੋਆ ਪਾ ਸਕਦੇ ਆ, ਤੇ ਨਹੀਂ ਪਾਣਾ ਤਾਂ ਤੁਸੀਂ ਨਾ ਵੀ ਪਾਓ, ਬਿਲਕੁਲ ਆਪਸ਼ਨਲ ਹੈ। ਜੀਭ ਦਾ ਸਵਾਦ ਵੀ ਜ਼ਰੂਰੀ ਹੈ, ਸੋ ਅਸੀਂ ਇਸ ਲਈ ਪਾ ਲਿਆ ਹੈ, ਤੁਹਾਨੂੰ ਮੈਂ ਦੱਸ ਰਹੀ ਹਾਂ। ਇੱਥੇ ਅਸੀਂ ਫਟਾਫਟ ਦੋ ਕੜਛੀਆਂ ਦੇ ਨਾਲ ਇਸ ਨੂੰ ਮਿਕਸ ਕਰਾਂਗੇ। ਸਾਨੂੰ ਮਿਕਸ ਕਰਦਿਆਂ ਨੂੰ ਉੱਥੋਂ 5 ਤੋਂ 10 ਮਿੰਟ ਲੱਗੇ ਸੀਗੇ ਤੇ ਸਾਰਾ ਮਿਕਸਚਰ ਚੰਗੀ ਤਰ੍ਹਾਂ ਮਿਕਸ ਹੋ ਗਿਆ ਸੀਗਾ। ਸੋ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਦਿਓ, ਤੁਹਾਡਾ ਹੀ ਚੈਨਲ ਆ ਜੀ। ਸੋ ਮੈਨੂੰ ਪਤਾ ਕਈ ਵਾਰ ਮੇਰੇ ਤੋਂ ਇੱਕ ਅੱਧਾ ਦਿਨ ਵੀਡੀਓ ਨਹੀਂ ਪੈਂਦੀ, ਬਹੁਤ ਬਿਜ਼ੀ ਸ਼ਡਿਊਲ ਚੱਲਦਾ ਆ, ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਡੇਲੀ ਵੀਡੀਓ ਅਪਲੋਡ ਕਰਾਂ। ਹੁਣ ਅਸੀਂ ਕੀ ਕਰਨਾ ਹੈ, ਆਪਣੀ ਗੁੜ ਵਾਲੀ ਕੜਾਹੀ ਵਿੱਚ ਹੀ ਅਸੀਂ ਇੱਥੇ ਅੱਧਾ ਕਿਲੋ ਖੋਆ ਲਿਆ ਸੀਗਾ। ਸੋ ਇਸ ਨੂੰ ਅਸੀਂ ਹੌਲੀ ਅੱਗ ਤੇ ਗਰਮ ਕਰ ਲਵਾਂਗੇ। ਇਹ ਖੋਆ ਅਸੀਂ ਕੱਲ੍ਹ ਬਣਾਇਆ ਸੀਗਾ, ਸੋ ਫਰਿੱਜ ਵਿੱਚ ਪਿਆ ਸੀ, ਠੰਡਾ ਹੋ ਗਿਆ ਸੀ, ਤਾਂ ਕਰਕੇ ਅਸੀਂ ਇਹਨੂੰ ਗਰਮ ਕਰ ਰਹੇ ਹਾਂ। ਜੇ ਤੁਸੀਂ ਤਾਜ਼ਾ ਖੋਆ ਕੱਢੋਗੇ ਤਾਂ ਗਰਮ ਕਰਨ ਦੀ ਲੋੜ ਨਹੀਂ ਆ, ਤੁਸੀਂ ਇੱਥੇ ਯੂਜ਼ ਕਰ ਸਕਦੇ ਆ। ਦੇਖਣ ਨੂੰ ਪਨੀਰ ਲੱਗ ਰਿਹਾ ਹੈ, ਪਰ ਪਨੀਰ ਨਹੀਂ ਹੈ ਜੀ, ਖੋਆ ਹੈ ਇਹ। ਚਲੋ ਜੀ, ਅਸੀਂ ਇਸ ਨੂੰ ਹੁਣ ਫਟਾਫਟ ਸਾਰੇ ਖੋਏ ਨੂੰ ਮਿਲਾ ਲਵਾਂਗੇ। ਸੋ ਹਾਂ, ਮੈਂ ਗੱਲ ਕਰ ਰਹੀ ਸੀਗੀ ਅਲਸੀ ਦੀ। ਅਲਸੀ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੀ ਹੈ, ਸਿਆਲਾਂ ਵਿੱਚ ਹਰੇਕ ਨੂੰ ਖਾਣੀ ਚਾਹੀਦੀ ਆ। ਬਾਕੀ ਜਿਹੜੇ ਸ਼ੂਗਰ ਪੇਸ਼ੈਂਟ ਹੁੰਦੇ ਹਨ, ਉਹ ਵੀ ਇਹ ਪਿੰਨੀਆਂ ਖਾ ਸਕਦੇ ਆ। ਬਸ ਇੱਥੇ ਤਬਦੀਲੀ ਕੀ ਕਰਨੀ ਹੈ, ਜਿੱਥੇ ਤੁਸੀਂ ਗੁੜ ਐਡ ਕੀਤਾ ਨਾ, ਗੁੜ ਦੀ ਜਗ੍ਹਾ ਦੇ ਉੱਪਰ ਤੁਸੀਂ ਖਜੂਰਾਂ ਨੂੰ ਕੱਦੂਕਸ ਕਰਕੇ, ਜਿਹੜੀਆਂ ਦੂਸਰੀਆਂ ਖਜੂਰਾਂ ਹੁੰਦੀਆਂ ਸ਼ੂਗਰ ਫ੍ਰੀ, ਉਹਨਾਂ ਨੂੰ ਕੱਦੂਕਸ ਕਰਕੇ ਐਡ ਕਰ ਸਕਦੇ ਆ। ਜਾਂ ਫਿਰ ਤੁਸੀਂ ਦੇਸੀ ਘਿਓ ਵਿੱਚ ਥੋੜ੍ਹਾ ਜਿਹਾ ਸਟੀਵੀਆ ਲੈ ਕੇ, ਸਟੀਵੀਆ ਦਾ ਪੌਦਾ ਮਿਲਦਾ ਜਾਂ ਸਟੀਵੀਆ ਦਾ ਪਾਊਡਰ ਵੀ ਮਿਲਦਾ ਆ, ਉਹਨੂੰ ਐਡ ਕਰ ਸਕਦੇ ਹਾਂ। ਬਾਕੀ ਇਹ ਸਾਰਾ ਸਮਾਨ ਪਾ ਕੇ ਤੁਸੀਂ ਆਰਾਮ ਨਾਲ ਆਪਣੇ ਲਈ ਘਰ ਵਿੱਚ ਪਿੰਨੀਆਂ ਤਿਆਰ ਕਰ ਸਕਦੇ ਆ। ਕੋਈ ਐਡੀ ਰੋਕਟ ਸਾਇੰਸ ਨਹੀਂ ਹੈ, ਬਿਲਕੁਲ ਆਸਾਨ ਹੈ। ਬਸ ਤੁਹਾਡੇ ਮੇਜਰਮੈਂਟ ਸਹੀ ਹੋਣਾ ਚਾਹੀਦਾ ਹੈ, ਮਿੱਠਾ ਸਹੀ ਹੋਣਾ ਚਾਹੀਦਾ ਹੈ, ਤੁਸੀਂ ਕਿੰਨਾ ਖਾਂਦੇ ਆ। ਬਹੁਤ ਹੀ ਸਵਾਦ ਹੁੰਦੀਆਂ, ਬੱਚੇ ਸਾਰੇ ਇਸ ਨੂੰ ਬੜੀ ਆਸਾਨੀ ਨਾਲ ਬਣਾ ਵੀ ਸਕਦੇ ਆ ਤੇ ਖਾ ਵੀ ਸਕਦੇ ਆ। ਸੌਰੀ, ਬੱਚੇ ਤਾਂ ਨਹੀਂ ਬਣਾ ਸਕਦੇ, ਪਰ ਜਿਵੇਂ ਆਪਣਾ ਘਰ ਵਿੱਚ ਤੁਸੀਂ ਇਹਨਾਂ ਨੂੰ ਤਿਆਰ ਕਰਕੇ ਆਸਾਨੀ ਨਾਲ ਖਾ ਸਕਦੇ ਆ। ਬਾਜ਼ਾਰ ਤੋਂ ਬਹੁਤ ਹੀ ਸਸਤੀਆਂ ਬਣਦੀਆਂ। ਹੁਣ ਅਸੀਂ ਗੱਲ ਕਰਦੇ ਹਾਂ ਪਿੰਨੀਆਂ ਨੂੰ ਵੱਟਣ ਦੀ। ਪਿੰਨੀ ਦਾ ਸਾਈਜ਼ ਤੁਸੀਂ ਕਿੱਡਾ ਰੱਖਣਾ ਹੈ? ਜਿੱਡੀ ਤੁਹਾਡੀ ਮੁੱਠੀ ਹੈ। ਜਦੋਂ ਤੁਸੀਂ ਪਿੰਨੀਆਂ ਨੂੰ ਵੱਟਣਾ ਨਾ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇੰਨਾ ਕੁ ਉਹਦਾ ਸਾਈਜ਼ ਹੋਣਾ ਚਾਹੀਦਾ ਕਿ ਉਹ ਤੁਹਾਡੀ ਮੁੱਠੀ ਵਿੱਚ ਆਵੇ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ। ਭਰ ਸਿਆਲਾਂ ਦੇ ਵਿੱਚ, ਧੁੰਦ ਦੇ ਦਿਨਾਂ ਵਿੱਚ ਤੁਸੀਂ ਇੱਕ ਦਿਨ 'ਚ ਦੋ ਪਿੰਨੀਆਂ ਵੀ ਲੈ ਸਕਦੇ ਹੋ। ਨਾਰਮਲ ਮੌਸਮ ਵਿੱਚ ਇੱਕ ਪਿੰਨੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਬਸ ਥੋੜ੍ਹੇ ਘੰਟੇ 2 ਘੰਟੇ ਦੀ ਮਿਹਨਤ ਹੈ, ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਇਸ ਪ੍ਰੋਟੀਨ ਨੂੰ, ਫਾਈਬਰ ਨੂੰ, ਇਸ ਨੂੰ ਆਪਣੀ ਡਾਈਟ ਵਿੱਚ ਐਡ ਕਰ ਸਕਦੇ ਆ। ਸੋ ਇਹ ਕੋਈ ਰੋਕਟ ਸਾਇੰਸ ਨਹੀਂ ਹੈਗੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਬਾਕੀ ਹੁਣ ਅਸੀਂ ਫਟਾਫਟ ਪਿੰਨੀਆਂ ਨੂੰ ਵੱਟ ਲੈਂਦੇ ਹਾਂ। ਵੱਟਣ ਵੇਲੇ ਬਹੁਤ ਗਰਮ ਲੱਗ ਰਹੀਆਂ ਸੀਗੀਆਂ, ਸੋ ਅਸੀਂ ਥੋੜ੍ਹੇ ਥੋੜ੍ਹੇ ਠੰਡੀ ਕਰਕੇ ਤਿੰਨ ਚਾਰ ਜਣੇ ਵੱਟ ਰਹੇ ਸੀਗੇ। ਸੋ ਅਸੀਂ ਆਪਣਾ ਸਟਾਕ ਸਿਆਲਾਂ ਦਾ ਇਸ ਵਾਰ ਜਮ੍ਹਾਂ ਕਰ ਲਿਆ ਹੈ। ਤੇ ਤੁਸੀਂ ਬਣਾਉਂਗੇ ਜਾਂ ਨਹੀਂ ਬਣਾਉਂਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਡਰਾਈ ਫਰੂਟਸ ਐਡ ਕਰਨੇ ਬਹੁਤ ਜ਼ਰੂਰੀ ਆ। ਡਰਾਈ ਫਰੂਟਸ ਵੀ ਸਾਡੀ ਸਿਹਤ ਲਈ ਬਹੁਤ ਚੰਗੇ ਹੁੰਦੇ ਨੇ। ਟੌਫੀਆਂ ਵਗੈਰਾ ਇੱਦਾਂ ਦੀਆਂ ਚੀਜ਼ਾਂ ਨਾਲੋਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਹੈਲਥੀ ਖਾਣਾ ਨਾ, ਜੇ ਤੁਸੀਂ ਸ਼ੁਰੂ ਤੋਂ ਹੀ ਅਸੀਂ ਆਦਤ ਪਾ ਦਈਏ ਖਾਣ ਦੀ, ਤਾਂ ਫਿਰ ਬੱਚੇ ਅੱਗੇ ਐਂਡ ਤੱਕ, ਆਪਣੇ ਲਾਈਫ ਦੇ ਐਂਡ ਤੱਕ ਖਾਂਦੇ ਨੇ। ਜੇ ਅਸੀਂ ਸ਼ੁਰੂ ਵਿੱਚ ਹੀ ਉਹਨਾਂ ਨੂੰ ਬਸ ਇਹਨਾਂ ਚੀਜ਼ਾਂ ਤੋਂ ਦੂਰ ਕਰ ਦਿੰਦੇ ਹਾਂ, ਟੌਫੀਆਂ, ਕੁਰਕੁਰੇ, ਮੈਗੀ, ਇਹਨਾਂ ਚੀਜ਼ਾਂ ਵੱਲ ਲਾ ਦਿੰਦੇ ਹਾਂ, ਤਾਂ ਬੱਚੇ ਘਰ ਦਾ ਇਸ ਤਰ੍ਹਾਂ ਦਾ ਹੈਲਥੀ ਖਾਣਾ ਇੰਜੋਏ ਨਹੀਂ ਕਰ ਪਾਉਂਦੇ। ਸੋ ਇੱਥੇ ਸਾਡਾ ਮਟੀਰੀਅਲ ਹੋ ਗਿਆ ਸੀ ਥੋੜ੍ਹਾ ਜਿਹਾ ਠੰਡਾ, ਫਿਰ ਅਸੀਂ ਇਹਨੂੰ ਦੁਬਾਰਾ ਗਰਮ ਕੀਤਾ। ਦੁਬਾਰਾ ਗਰਮ ਕਰਕੇ ਚੰਗੀ ਤਰ੍ਹਾਂ ਮਿਕਸ ਕੀਤਾ। ਉਸ ਤੋਂ ਬਾਅਦ ਫਿਰ ਪਿੰਨੀਆਂ ਨੂੰ ਵੱਟਣ ਲੱਗ ਪਏ।
ਜਿਨ੍ਹਾਂ ਔਰਤਾਂ ਨੂੰ ਮਾਹਵਾਰੀ ਦੀ ਸਮੱਸਿਆ ਹੈ, ਮਹੀਨਾ ਲੇਟ ਆਉਂਦਾ ਹੈ ਜਾਂ ਫਿਰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਜਾਂ ਖੁੱਲ੍ਹ ਕੇ ਨਹੀਂ ਆਉਂਦਾ, ਉਹ ਵੀ ਇਹ ਪਿੰਨੀਆਂ ਇਸਤੇਮਾਲ ਕਰ ਸਕਣ, ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਅਤੇ ਜੋ ਇਹਨਾਂ ਦਿਨਾਂ ਵਿੱਚ ਦਰਦ ਹੁੰਦੀ ਹੈ ਉਸ ਤੋਂ ਵੀ ਰਾਹਤ ਮਿਲਦੀ ਹੈ। ਸੋ ਹਰ ਕਿਸੇ ਲਈ, ਹਰ ਕੋਈ ਘਰ ਵਿੱਚ ਇਹਨਾਂ ਨੂੰ ਖਾ ਸਕਦਾ ਹੈ, ਹਰੇਕ ਨੂੰ ਇਹ ਫਾਇਦਾ ਹੀ ਦਿੰਦੀਆਂ ਹਨ। ਪਰ ਹਾਂ, ਜੇ ਤੁਹਾਨੂੰ ਕੋਈ ਅਲੱਗ ਪ੍ਰੋਬਲਮ ਹੈ, ਜਿਵੇਂ ਥਾਇਰੋਇਡ ਹੈ ਜਾਂ ਕੋਈ ਹੋਰ ਵੱਡੀ ਪ੍ਰੋਬਲਮ ਹੈ, ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਹਰੇਕ ਚੀਜ਼ ਲਈ ਅਲੱਗ-ਅਲੱਗ ਤਰ੍ਹਾਂ ਦੀ ਇਹ ਪਿੰਨੀ ਬਣਦੀ ਹੈ, ਜੋ ਮੈਂ ਤੁਹਾਡੇ ਨਾਲ ਵੀਡੀਓ ਵਿੱਚ ਸ਼ੇਅਰ ਕੀਤੀ ਹੈ। ਇਹ ਪਿੰਨੀ ਬਿਲਕੁਲ ਆਮ ਲੋਕਾਂ ਦੇ ਲਈ ਹੈ, ਸਧਾਰਨ ਹੈ, ਪਰ ਜੋ ਪੇਸ਼ੈਂਟ ਹੁੰਦੇ ਹਨ ਉਹਨਾਂ ਦੇ ਲਈ ਕੁਝ ਚੀਜ਼ਾਂ ਸਾਨੂੰ ਸਕਿੱਪ ਵੀ ਕਰਨੀਆਂ ਪੈਂਦੀਆਂ ਨੇ ਅਤੇ ਕੁਝ ਚੀਜ਼ਾਂ ਅਲੱਗ ਵੀ ਪਾਉਣੀਆਂ ਪੈਂਦੀਆਂ ਨੇ ਪਿੰਨੀਆਂ ਵਿੱਚ। ਸੋ ਅੱਜ ਦੀ ਵੀਡੀਓ ਮੈਂ ਤੁਹਾਨੂੰ ਬਿਲਕੁਲ ਸਧਾਰਨ ਪਿੰਨੀਆਂ ਜੋ ਅਸੀਂ ਘਰ ਵਿੱਚ ਹਰ ਕੋਈ ਖਾ ਸਕਦਾ ਆ, ਉਹਨਾਂ ਦੀ ਰੈਸਿਪੀ ਸ਼ੇਅਰ ਕੀਤੀ ਹੈ। ਅਗਲੀ ਵੀਡੀਓਜ਼ ਦੇ ਵਿੱਚ ਮੈਂ, ਕਿਉਂਕਿ ਮੈਂ ਖੁਦ ਥਾਇਰਾਇਡ ਪੇਸ਼ੈਂਟ ਹਾਂ, ਸੋ ਮੈਂ ਆਪਣੇ ਲਈ ਬਣਾਵਾਂਗੀ ਥੋੜ੍ਹੀਆਂ ਜਿਹੀਆਂ ਪਿੰਨੀਆਂ, ਉਹ ਰੈਸਿਪੀ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਬੈਲ ਆਈਕਨ ਵੀ ਕਰ ਲਿਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਣੇ ਚੰਗੇ ਮਾੜੇ ਜੋ ਵੀ ਵਿਚਾਰ ਹੁੰਦੇ ਨੇ, ਉਹ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਆ ਕਰੋ। ਸੋ ਤੁਸੀਂ ਇਸੇ ਤਰ੍ਹਾਂ ਚੈਨਲ ਨੂੰ ਆਪਣਾ ਪਿਆਰ ਦਿੰਦੇ ਰਹੋ। ਅਤੇ ਇੱਥੇ ਫਟਾਫਟ ਹੁਣ ਅਸੀਂ ਜੋ ਵੀ ਮਟੀਰੀਅਲ ਬਚਦਾ ਹੈ ਉਸ ਨੂੰ ਵੱਟ ਲਵਾਂਗੇ। ਤਾਂ ਬਾਰ-ਬਾਰ ਗਰਮ ਕਰਨੇ ਦੇ ਨਾਲ ਥੋੜ੍ਹਾ, ਕਿਉਂਕਿ ਜ਼ਿਆਦਾ ਗਰਮ ਸੀਗਾ ਅਤੇ ਵੱਟਣ ਵਿੱਚ ਥੋੜ੍ਹਾ ਔਖਾ ਲੱਗਦਾ ਸੀ, ਸੋ ਅਸੀਂ ਥੋੜ੍ਹਾ ਥੋੜ੍ਹਾ ਗਰਮ ਕਰਕੇ ਵੱਟ ਰਹੇ ਸੀਗੇ ਤਾਂ ਕਿ। ਚਲੋ ਜੀ, ਹੁਣ ਅਸੀਂ ਅਗਲੀ ਵੀਡੀਓ ਵਿੱਚ ਤੁਹਾਨੂੰ ਮਿਲਾਂਗੇ। ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਹਰਬਲ ਸ਼ੈਂਪੂ ਸ਼ੇਅਰ ਕਰੂੰਗੀ। ਸ਼ਾਇਦ ਮੈਂ ਪਿਛਲੀ ਵੀ ਕਿਸੇ ਵੀਡੀਓ ਵਿੱਚ ਦੱਸਿਆ ਸੀਗਾ, ਉਹਦੀ ਐਡੀਟਿੰਗ ਰਹਿੰਦੀ ਹੈ, ਸੋ ਇਸ ਕਰਕੇ ਉਹ ਵੀਡੀਓ ਨਹੀਂ ਆਈ, ਸੌਰੀ ਇਹਦੇ ਦੇ ਲਈ। ਤਾਂ ਮੈਂ ਹੁਣੇ ਉਹਦੀ ਐਡੀਟਿੰਗ ਕਰਕੇ ਤਾਂ ਇਸ ਵੀਡੀਓ ਤੋਂ ਅਗਲੀ ਵੀਡੀਓ ਆਪਣੀ ਹਰਬਲ ਸ਼ੈਂਪੂ ਵਾਲੀ ਹੋਊਗੀ ਜੀ। ਸੋ ਅਸੀਂ ਇੱਥੇ ਫਟਾਫਟ ਆਪਣਾ ਖਾਣਾ ਤਿਆਰ ਕਰ ਲੈਂਦੇ ਹਾਂ, ਆਪਣੀਆਂ ਪਿੰਨੀਆਂ ਨੂੰ ਤਿਆਰ ਕਰ ਲੈਂਦੇ ਹਾਂ। ਤੁਸੀਂ ਵੀ ਹੁਣ ਜਿਵੇਂ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਿਆ ਹੈ, ਇਸ ਤਰ੍ਹਾਂ ਮਟੀਰੀਅਲ ਤਿਆਰ ਕਰਕੇ ਘਰ ਵਿੱਚ ਬਣਾ ਕੇ ਜ਼ਰੂਰ ਰੱਖੋ, ਆਪ ਵੀ ਖਾਓ, ਆਪਣੇ ਬੱਚਿਆਂ ਨੂੰ ਵੀ ਖਵਾਓ ਅਤੇ ਘਰ ਦੇ ਸਾਰੇ ਮੈਂਬਰਾਂ ਨੂੰ ਖਵਾਓ। ਸੋ ਅਸੀਂ ਸ਼ਾਇਦ ਮੈਂ ਬੇਸਣ ਦੀ ਵੀਡੀਓ ਵੀ ਅਪਲੋਡ ਕੀਤੀ ਹੈ, ਜਿਹੜਾ ਅਸੀਂ ਘਰ ਵਿੱਚ ਤਿਆਰ ਕੀਤਾ ਸੀ, ਉਹ ਬਿਲਕੁਲ ਸਿੰਪਲ ਤਰੀਕੇ ਨਾਲ ਕੀਤਾ ਸੀਗਾ। ਤੁਸੀਂ ਚੈਨਲ 'ਤੇ ਜਾ ਕੇ ਉਹਦੀ ਵੀਡੀਓ ਵੀ ਜ਼ਰੂਰ ਦੇਖਿਓ। ਅਤੇ ਬਾਕੀ ਅਸੀਂ ਘਰ ਵਿੱਚ ਨੂਡਲ, ਮਕਰੋਨੀ, ਪਾਸਤਾ ਕਿੱਦਾਂ ਹੈਲਥੀ ਖਾਣਾ ਬਣਾ ਸਕਦੇ ਹਾਂ, ਜਿਹੜਾ ਹੈਲਥੀ ਵੀ ਹੋਵੇ, ਟੇਸਟੀ ਵੀ ਹੋਵੇ ਅਤੇ ਜਿਹਨੂੰ ਬੱਚੇ ਇੰਜੋਏ ਕਰ ਸਕਣ। ਸ਼ਾਇਦ ਤੁਸੀਂ ਨੋਟ ਕਰੋ ਕਿ ਮੈਂ ਸਾਰੀ ਵੀਡੀਓ ਵਿੱਚ ਬੱਚੇ ਬੱਚੇ ਕਰ ਰਹੀ ਹਾਂ, ਕਿਉਂਕਿ ਮੈਂ ਖੁਦ ਆਪਣੇ ਬੱਚਿਆਂ ਲਈ ਜ਼ਿਆਦਾ ਇਸ ਤਰ੍ਹਾਂ ਦਾ ਹੈਲਥ ਦਾ ਉਹਨਾਂ ਦਾ ਧਿਆਨ ਰੱਖਦੀ ਹਾਂ, ਹੈਲਥੀ ਚੀਜ਼ਾਂ ਬਣਾਉਂਦੀ ਰਹਿੰਦੀ ਹਾਂ। ਸੋ ਮੇਰਾ ਇਹ ਹੁੰਦਾ ਹੈ ਕਿ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ ਅਤੇ ਆਪਣੀ ਰੈਸਿਪੀਸ, ਤਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖ ਸਕੋ। ਦੇਖੋ ਜੀ, ਕਿੰਨੀ ਸੋਹਣੀ ਸ਼ੇਪ ਆਈ ਹੈ, ਬਹੁਤ ਹੀ ਸੋਹਣੀ ਲੱਗ ਰਹੀ ਸੀ। ਸੋ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੀ ਸੀ, ਐਨ ਬਾਜ਼ਾਰ ਤੋਂ ਜ਼ਿਆਦਾ ਸਵਾਦ ਹੁੰਦੀਆਂ ਇਸ ਤਰ੍ਹਾਂ ਤਿਆਰ ਕੀਤੀਆਂ ਹੋਈਆਂ ਪਿੰਨੀਆਂ। ਬਾਜ਼ਾਰ ਦੀਆਂ ਪਿੰਨੀਆਂ ਤਾਂ ਇਹਨਾਂ ਸਾਹਮਣੇ ਕੁਝ ਵੀ ਨਹੀਂ ਹੁੰਦੀਆਂ, ਦੇਸੀ ਘੀ ਤਾਂ ਉਹਨਾਂ 'ਚ ਪਾਇਆ ਹੀ ਨਹੀਂ ਹੁੰਦਾ। ਦੇਸੀ ਘੀ ਬਹੁਤ ਜ਼ਰੂਰੀ ਹੈ ਸਾਡੀ ਸਿਹਤ ਲਈ, ਠੀਕ ਹੈ ਜੀ।